ਹਸਪਤਾਲਾਂ ਵਿੱਚ ਇਲਾਜ ਦੇ ਨਾਮ ਤੇ ਮਰੀਜ਼ਾਂ ਨਾਲ ਹੋ ਰਹੀ ਠੱਗੀ ਹੁਣ ਨਹੀਂ ਚੱਲ ਸਕਦੀ। ਜੀ ਹਾਂ, ਦੱਸ ਦਈਏ ਕਿ ਸਿਹਤ ਬੀਮਾ ਵਾਲੇ ਮਰੀਜ਼ਾਂ ਤੋਂ ਇਲਾਜ ਦੇ ਨਾਮ ਤੇ ਮਨਮਾਨੇ ਪੈਸੇ ਵਸੂਲਣ ਦੇ ਰੁਝਾਨ ਨੂੰ ਹੁਣ ਜੋ ਹੈ ਰੋਕਿਆ ਜਾਵੇਗਾ। ਸਰਕਾਰ ਇਸ ਦਿਸ਼ਾ ਵਿੱਚ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ। CNBC ਦੀ ਇੱਕ ਰਿਪੋਰਟ ਮੁਤਾਬਕ ਸਰਕਾਰ ਨੇ ਨੈਸ਼ਨਲ ਹੈਲਥ ਕਲੇਮ ਐਕਸਚੇਂਜ ਨੂੰ ਵਿੱਤ ਮੰਤਰਾਲੇ ਅਤੇ ਬੀਮਾ ਰੈਗੂਲੇਟਰ IRDAI ਦੇ ਅਧੀਨ ਲਿਆਉਣ ਦੀ ਯੋਜਨਾ ਬਣਾਈ ਹੈ। ਇਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਹਸਪਤਾਲ ਇਲਾਜ ਦੀ ਲਾਗਤ ਨੂੰ ਵਧਾ ਚੜ੍ਹਾ ਕੇ ਨਾ ਦੱਸਣ, ਤਾਂ ਜੋ ਬੀਮਾ ਕੰਪਨੀਆਂ ਨੂੰ ਪ੍ਰੀਮੀਅਮ ਵੀ ਨਾ ਵਧਾਉਣਾ ਪਵੇ, ਸਗੋਂ ਆਮ ਲੋਕਾਂ ਤੇ ਵਿੱਤੀ ਬੋਝ ਵੀ ਘੱਟ ਹੋਵੇ। ਸਰਕਾਰ ਦਾ ਮੰਨਣਾ ਹੈ ਕਿ ਇਸ ਕਦਮ ਨਾਲ ਬੀਮਾ ਕੰਪਨੀਆਂ ਨੂੰ ਇਲਾਜ ਦਰਾਂ ਤੇ ਸੌਦੇਬਾਜ਼ੀ ਕਰਨ ਅਤੇ ਮਰੀਜ਼ਾਂ ਨੂੰ ਰਾਹਤ ਪ੍ਰਦਾਨ ਕਰਨ ਦੀ ਸ਼ਕਤੀ ਮਿਲੇਗੀ। ਤੇ ਰਿਪੋਰਟ ਅਨੁਸਾਰ ਇਸ ਵਿੱਚ ਵਿੱਤ ਮੰਤਰਾਲੇ ਨੇ ਸਿਹਤ ਮੰਤਰਾਲੇ ਨੂੰ ਇੱਕ ਪੱਤਰ ਵੀ ਭੇਜਿਆ ਹੈ, ਜਿਸ ਵਿੱਚ ਸਿਹਤ ਸੰਭਾਲ ਖੇਤਰ ਲਈ ਇੱਕ ਸੁਤੰਤਰ ਰੈਗੂਲੇਟਰੀ ਸੰਸਥਾ ਬਣਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਸਰਕਾਰ ਅਤੇ ਬੀਮਾ ਰੈਗੂਲੇਟਰ IRDAI ਦੇ ਇੱਕ ਵਿਸ਼ਲੇਸ਼ਣ ਤੋਂ ਪਤਾ ਲੱਗਾ ਹੈ ਕਿ ਹਸਪਤਾਲ ਮਰੀਜ਼ਾਂ ਤੋਂ ਇਲਾਜ ਦੇ ਨਾਂ ਤੇ ਲੋੜ ਤੋਂ ਵੱਧ ਪੈਸੇ ਵਸੂਲ ਰਹੇ ਹਨ, ਖਾਸ ਕਰਕੇ ਉਹਨਾਂ ਮਰੀਜ਼ਾਂ ਤੋਂ ਜਿਨ੍ਹਾਂ ਕੋਲ ਵੱਡਾ ਬੀਮਾ ਕਵਰ ਹੈ। ਇੱਕ ਸਰਕਾਰੀ ਸੂਤਰ ਨੇ ਹਾਲ ਹੀ ਵਿੱਚ ਕਿਹਾ ਹੈ ਕਿ ਇਸ ਕਾਰਨ ਬੀਮਾ ਕੰਪਨੀਆਂ ਜੋ ਹੈ ਸਿਹਤ ਬੀਮੇ ਦਾ ਪ੍ਰੀਮੀਅਮ ਵਧਾ ਰਹੀਆਂ ਹਨ। ਇਸ ਨਾਲ ਆਮ ਲੋਕਾਂ ਲਈ ਬੀਮਾ ਪ੍ਰਾਪਤ ਕਰਨਾ ਮੁਸ਼ਕਿਲ ਹੋ ਗਿਆ ਹੈ। ਬਹੁਤ ਸਾਰੇ ਲੋਕ ਹੁਣ ਪਾਲਿਸੀ ਨੂੰ ਰੀਨਿਊ ਕਰਨ ਵਿੱਚ ਅਸਮਰੱਥ ਹਨ। ਪੇਸ਼ੇਵਰ ਸੇਵਾਵਾਂ ਫਰਮ AON ਦੀ ਇੱਕ ਰਿਪੋਰਟ ਅਨੁਸਾਰ ਭਾਰਤ ਵਿੱਚ ਸਿਹਤ ਸੰਭਾਲ ਖਰਚੇ 2025 ਵਿੱਚ 13% ਵੱਧ ਸਕਦੇ ਨੇ, ਜੋ ਕਿ ਵਿਸ਼ਵ ਵਿਆਪੀ ਔਸਤ 10% ਤੋਂ ਕਿਤੇ ਵੱਧ ਹੈ। ਪਿਛਲੇ ਸਾਲ ਇਹ ਜੋ ਅੰਕੜਾ ਸੀ 12% ਸੀ, ਯਾਨੀ ਕਿ ਹਸਪਤਾਲਾਂ ਦੀ ਮਨਮਾਨੀ ਕਾਰਨ ਇਲਾਜ ਦੀ ਲਾਗਤ ਵੱਧ ਰਹੀ ਹੈ, ਜਿਸ ਦਾ ਖਾਮਿਆਜ਼ਾ ਹੁਣ ਆਮ ਆਦਮੀ ਨੂੰ ਭੁਗਤਣਾ ਪੈ ਰਿਹਾ ਹੈ। NHCX ਨਾਲ ਜੋ ਹੈ ਸਰਕਾਰ ਦਾ ਮੰਨਣਾ ਹੈ ਕਿ ਰਾਸ਼ਟਰੀ ਸਿਹਤ ਦਾਅਵੇ ਐਕਸਚੇਂਜ ਨੂੰ ਹੋਰ ਸਖਤੀ ਨਾਲ ਨਿਯਮਿਤ ਕਰਨ ਨਾਲ ਬੀਮਾ ਕੰਪਨੀਆਂ ਦੀ ਤਾਕਤ ਵਧੇਗੀ ਤੇ ਇਹ ਪਲੇਟਫਾਰਮ ਜੋ ਹੈ ਬੀਮਾ ਕੰਪਨੀਆਂ, ਹਸਪਤਾਲਾਂ ਅਤੇ ਮਰੀਜ਼ਾਂ ਵਿਚਕਾਰ ਇੱਕ ਕੜੀ ਵਜੋਂ ਕੰਮ ਕਰਦਾ ਹੈ। ਇਹ ਇਲਾਜ ਦੀਆਂ ਦਰਾਂ ਨੂੰ ਨਿਰਧਾਰਿਤ ਕਰਨ ਵਿੱਚ ਮਦਦ ਕਰੇਗਾ ਤੇ ਵਰਤਮਾਨ ਵਿੱਚ ਇਸ ਪਲੇਟਫਾਰਮ ਦੀ ਜੋ ਨਿਗਰਾਨੀ ਹੈ ਸਿਹਤ ਮੰਤਰਾਲੇ ਦੇ ਰਾਸ਼ਟਰੀ ਸਿਹਤ ਅਥਾਰਟੀ ਦੁਆਰਾ ਕੀਤੀ ਜਾਂਦੀ ਹੈ ਤੇ ਇਹ ਜੋ ਹੈ IRDAI ਦੀ ਸਲਾਹ ਤੇ ਬਣਾਇਆ ਗਿਆ ਸੀ, ਪਰ IRDAI ਨੇ ਇਸ ਨੂੰ ਨਿਯਮਿਤ ਨਹੀਂ ਕਰਦਾ ਹੈ, ਕਿਉਂਕਿ ਹਾਲਾਂਕਿ ਇਹ ਜੋ ਬੀਮਾ ਕੰਪਨੀਆਂ ਨੂੰ ਨਿਯੰਤਰਿਤ ਕਰਦਾ ਹੈ, ਹੁਣ ਇਸ ਨੂੰ ਵਿੱਤ ਮੰਤਰਾਲੇ ਅਤੇ IRDAI ਦੇ ਅਧੀਨ ਲਿਆਉਣ ਦੀ ਤਿਆਰੀ ਹੈ, ਤਾਂ ਜੋ ਇਲਾਜ ਦੀ ਲਾਗਤ ਤੇ ਵਧੇਰੇ ਪਾਰਦਰਸ਼ਤਾ ਲਿਆਂਦੀ ਜਾ ਸਕੇ। ਜੇਕਰ ਉਦਯੋਗ ਦੇ ਅੰਕੜਿਆਂ ਤੇ ਵਿਸ਼ਵਾਸ ਕੀਤਾ ਜਾਵੇ ਤਾਂ ਸਿਹਤ ਬੀਮਾ ਪ੍ਰੀਮੀਅਮ ਆਮਦਨ ਵਿੱਚ ਵਾਧਾ 2024 ਅਤੇ 2025 ਵਿੱਚ ਘਟ ਕੇ 9% ਹੋ ਗਿਆ, ਜਦੋਂ ਕਿ ਇੱਕ ਸਾਲ ਪਹਿਲਾਂ ਇਹ 20% ਤੋਂ ਵੱਧ ਸੀ। ਇਸ ਦਾ ਮੁੱਖ ਕਾਰਨ ਇਹ ਹੈ ਕਿ ਪ੍ਰੀਮੀਅਮ ਦੀਆਂ ਜੋ ਕੀਮਤਾਂ ਇੰਨੀਆਂ ਵੱਧ ਗਈਆਂ ਨੇ ਕਿ ਲੋਕ ਹੁਣ ਬੀਮਾ ਲੈਣ ਤੋਂ ਝਿਜਕ ਰਹੇ ਨੇ। ਬਹੁਤ ਸਾਰੇ ਲੋਕ ਪਾਲਿਸੀ ਨੂੰ ਰੀਨਿਊ ਕਰਨ ਦੇ ਯੋਗ ਵੀ ਨਹੀਂ ਹਨ। ਸਰਕਾਰ ਦੀ ਨਵੀਂ ਯੋਜਨਾ ਇਸ ਸਮੱਸਿਆ ਨੂੰ ਹੱਲ ਕਰਨ ਵਿੱਚ ਇੱਕ ਵੱਡਾ ਕਦਮ ਹੈ। NHCX ਦੀ ਸਖਤ ਨਿਗਰਾਨੀ ਨਾਲ ਬੀਮਾ ਕੰਪਨੀਆਂ ਹਸਪਤਾਲਾਂ ਨਾਲ ਬਿਹਤਰ ਸੌਦੇਬਾਜ਼ੀ ਕਰਨ ਦੇ ਯੋਗ ਹੋਣਗੀਆਂ, ਤਾਂ ਜੋ ਇਲਾਜ ਦੀਆਂ ਦਰਾਂ ਨੂੰ ਕੰਟਰੋਲ ਵਿੱਚ ਰਹਿਣ।